ਨਗਰ ਨਿਗਮ ਬਟਾਲਾ ਦੇ ਜਿਹੜੇ ਸਫਾਈ ਕਰਮਚਾਰੀ ਸੀ 236 ਨੂੰ ਅੱਜ ਜਿਹੜੇ ਨਿਯੁਕਤੀ ਪੱਤਰ ਦਿੱਤੇ ਗਏ ਆ। ਪਹਿਲਾਂ ਠੇਕੇਦਾਰੀ ਸਿਸਟਮ ਦੇ ਵਿੱਚ ਕੰਮ ਕਰਦੇ ਸੀ। ਪਿਛਲੀਆਂ ਬਹੁਤ ਸਾਰੀਆਂ ਸਰਕਾਰਾਂ ਆਈਆਂ, ਪਰ ਉਹਨਾਂ ਵੱਲੋਂ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ ਗਿਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਇਆ ਜਾਏ, ਉਹਨਾਂ ਨੂੰ ਨਿਯੁਕਤੀਆਂ ਪੱਤਰ ਜਿਹੜੇ ਉਹ ਦਿੱਤੇ ਜਾ ਰਹੇ ਆ, ਜਿਸ ਕਾਰਨ ਬਹੁਤ ਖੁਸ਼ ਨਜ਼ਰ ਆ ਰਹੇ ਆ। ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਲੋਕਾਂ ਦੇ ਚਿਹਰਿਆਂ ਉੱਤੇ ਕਿੰਨੀ ਖੁਸ਼ੀ ਜਿਹੜੀ ਆ ਉਹ ਵੇਖਣ ਨੂੰ ਮਿਲ ਰਹੀ ਆ। ਜਿੱਥੇ ਸਫਾਈ ਕਰਮਚਾਰੀਆਂ ਨੂੰ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਨੇ, ਉੱਥੇ ਸਫਾਈ ਕਰਮਚਾਰੀਆਂ ਵੱਲੋਂ MLA ਸ਼ੈਰੀ ਕਲਸੀ ਦਾ ਜਿਹੜਾ ਵਾ ਉਹ ਭਰਵਾਂ ਸਵਾਗਤ ਕੀਤਾ ਗਿਆ, ਜਿੱਥੇ ਨੋਟਾਂ ਦੇ ਹਾਰ ਪਾ ਕੇ ਸਵਾਗਤ ਕੀਤਾ ਗਿਆ। ਆਪਾਂ ਗੱਲਬਾਤ ਕਰਾਂਗੇ। MLA ਸਾਹਿਬ, ਕਿੱਦਾਂ ਮਹਿਸੂਸ ਹੋ ਰਿਹਾ ਅੱਜ?
ਹਾਂਜੀ,
ਅੱਜ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ, ਜਿਹੜੇ ਸਫਾਈ ਕਰਮਚਾਰੀ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ, ਲੋਕਾਂ ਦੇ ਚਿਹਰਿਆਂ ਦੇ ਉੱਤੇ ਖੁਸ਼ੀ ਬਹੁਤ ਜ਼ਿਆਦਾ?
ਦੇਖੋ ਜੀ, ਬੜੀਆਂ ਰੌਣਕਾਂ ਨੇ ਅੱਜ। ਇਹਨਾਂ ਦੀ ਡਿਮਾਂਡ ਸੀ, ਪਿਛਲੇ 31 ਸਾਲਾਂ ਤੋਂ ਮੰਗ ਇਹ ਚੱਲਦੀ ਆ ਰਹੀ ਸੀ। ਸੋ ਅੱਜ ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਸਿਪਾਹੀਆਂ ਨੇ ਮੇਰੀ ਡਿਊਟੀ ਲਾਈ ਔਰ ਮੈਂ ਮਾਨਯੋਗ ਮੁੱਖ ਮੰਤਰੀ ਪੰਜਾਬ ਉਹਨਾਂ ਦੇ ਅੱਗੇ ਗੱਲ ਰੱਖੀ। ਅੱਜ ਉਹਦਾ ਨਤੀਜਾ ਜਿਹੜਾ ਉਹ ਤੁਹਾਡੇ ਸਾਹਮਣੇ ਹੀ ਹੈ। ਅੱਜ ਇਹਨਾਂ ਨੂੰ ਨਿਯੁਕਤੀ ਪੱਤਰ ਮਿਲਿਆ।
ਸਰਕਾਰਾਂ ਤੇ ਪਹਿਲੀਆਂ ਵੀ ਬਹੁਤ ਆਈਆਂ, ਲੇਕਿਨ ਇਹਨਾਂ ਦੇ ਕਿਸੇ ਨੇ ਵਾਅਦੇ ਨਹੀਂ ਪੂਰੇ ਕੀਤੇ।
ਦੇਖੋ ਜੀ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਲੀਡਰ ਆਉਂਦੇ ਜਾਂਦੇ ਰਹਿੰਦੇ, ਪਰ ਇਹ ਹੁਣ ਅੱਗੇ ਨਾਲੋਂ ਸਿਨੈਰੀਓ ਚੇਂਜ ਹੋ ਗਿਆ ਜੀ। ਹੁਣ ਸਾਡੇ ਲੋਕ ਕਹਿੰਦੇ ਨੇ ਸਾਡੇ ਕੰਮ ਕੌਣ ਕਰਦਾ, ਸਾਡੀਆਂ ਮੰਗਾਂ ਕੌਣ ਪੂਰੀਆਂ ਕਰਦਾ, ਸਾਡੇ ਹੱਕ ਲਈ ਕੌਣ ਖੜਦਾ ਹੈ, ਫਿਰ ਲੋਕ ਉਹਨੂੰ ਵੋਟ ਪਾਉਂਦੇ ਨੇ। ਅੱਗੇ ਹਵਾਬਾਜ਼ੀ ਵਾਲਾ ਕੰਮ ਖਤਮ ਹੋ ਗਿਆ, ਹੁਣ ਕੰਮ ਵਾਲਿਆਂ ਨੂੰ ਵੋਟ ਪੈਂਦੀ।
ਜੇ ਆਪਾਂ ਬਟਾਲੇ ਦੀ ਗੱਲ ਕਰੀਏ ਤੇ ਹੋਰ ਸਾਰੇ ਡਿਵੈਲਪਮੈਂਟ ਦੇ ਕੰਮ ਹੋ ਰਹੇ ਨੇ, ਕਿਹੜੇ ਕਿਹੜੇ ਕੰਮ ਹੋਰ ਕਰਵਾਏ ਜਾ ਰਹੇ?
ਦੇਖੋ ਜੀ, ਆਲਮੋਸਟ ਤੁਸੀਂ ਦੇਖੋਗੇ ਸਾਰੀਆਂ ਬਟਾਲੇ ਦੀਆਂ ਮੇਨ ਸੜਕਾਂ ਚੌੜੀਆਂ ਕਰ ਰਹੇ ਹਾਂ ਜੀ, ਕਿਉਂਕਿ ਸੜਕਾਂ ਜਿਹੜੀਆਂ ਨੇ ਉਹ ਉਹਨਾਂ ਵੱਲ ਧਿਆਨ ਨਹੀਂ ਦਿੱਤਾ ਗਿਆ। ਚੌਂਕ ਡਿਵੈਲਪ ਕਰ ਰਹੇ ਹਾਂ ਜੀ। ਬਾਕੀ ਉਸ ਤੋਂ ਬਾਅਦ ਪਰਮਾਤਮਾ ਕਿਰਪਾ ਕਰੇ, ਜਦੋਂ ਕਾਰਪੋਰੇਸ਼ਨ ਦੇ ਵਿੱਚ ਵੀ ਸਾਡਾ ਜੇ ਸਾਨੂੰ ਫਤਵਾ ਦਿੰਦੇ ਨੇ ਲੋਕ, ਫਿਰ ਆਪਾਂ ਸ਼ਹਿਰ ਦੇ ਇੰਟਰਨਲ ਵੀ ਜਿਹੜੇ ਕੰਮ ਰੁਕੇ ਹੋਏ ਨੇ ਉਹਨਾਂ ਨੂੰ ਵੀ ਤਰਜੀਹ ਦੇਵਾਂਗੇ।
ਸਫਾਈ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਸਾਡੇ ਨਾਲ ਵਿੱਕੀ ਜੀ ਨਾਲ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਅੱਜ ਨਿਯੁਕਤੀ ਪੱਤਰ ਦਿੱਤੇ ਗਏ ਆ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਦੇਖੋ ਜੀ, ਅੱਜ ਬੜਾ ਖੁਸ਼ੀ ਵਾਲਾ ਤੇ ਕਰਮਾਂ ਭਾਗਾਂ ਵਾਲਾ ਦਿਨ ਹੈ ਕਿ ਜੋ ਕਰਮਚਾਰੀਆਂ ਦੀ ਮੰਗ ਆਮ ਪਾਰਟੀ ਸਰਕਾਰ ਨੇ ਔਰ ਸਾਡੇ ਬਟਾਲਾ ਦੇ MLA ਅਮਨ ਸ਼ੇਰ ਸਿੰਘ ਜੀ ਵੱਲੋਂ ਪੂਰੀ ਕੀਤੀ ਗਈ ਹੈ। ਬੜੇ ਲੰਬੇ ਸਮੇਂ ਤੋਂ ਕਰਮਚਾਰੀ ਸੰਘਰਸ਼ ਕਰਦੇ ਆ ਰਹੇ ਸੀ, ਪਰ ਕਿਸੇ ਵੀ ਸਰਕਾਰ ਨੇ ਅੱਜ ਤੱਕ ਉਹਨਾਂ ਦੀ ਸਾਰ ਨਹੀਂ ਲਈ। ਔਰ ਜਿਹੜੀ ਸਰਕਾਰ ਅੱਜ ਆਮ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆਈ ਹੈ, ਮਾਨਯੋਗ CM ਸਾਡੇ ਭਗਵੰਤ ਮਾਨ ਜੀ ਔਰ ਸਾਡੇ ਬਟਾਲਾ ਦੇ ਹਲਕਾ ਦੇ ਇੰਚਾਰਜ MLA ਅਮਨ ਸ਼ੇਰ ਸਿੰਘ ਸ਼ੈਰੀ ਜੀ, ਉਹਨਾਂ ਨੇ ਕਰਮਚਾਰੀਆਂ ਨਾਲ ਜਿੱਤ ਤੋਂ ਬਾਅਦ ਵੀ ਵਾਅਦਾ ਕੀਤਾ ਸੀ ਕਿ ਜਦ ਵੀ ਅਸੀਂ ਆਵਾਂਗੇ, ਆਪਣੀ ਸਰਕਾਰ ਦੇ ਵਿੱਚ ਆਵਾਂਗੇ, ਤੇ ਪਹਿਲ ਦੇ ਆਧਾਰ ਤੇ ਇਹ ਜਿਹੜੇ ਕਰਮਚਾਰੀ ਆ ਇਹਨਾਂ ਨੂੰ ਰੈਗੂਲਰ ਕੀਤਾ ਜਾਏਗਾ। ਔਰ ਅੱਜ ਉਸ ਜ਼ੁਬਾਨ ਤੇ ਉਹ ਅਮਲੀ ਜਾਮਾ ਉਹਨਾਂ ਨੇ ਪਹਿਨਾ ਦਿੱਤਾ ਵਾ, ਆਪਣੀ ਜ਼ੁਬਾਨ ਨੂੰ ਸੱਚ ਕਰਕੇ ਦਿਖਾਤਾ ਵਾ ਔਰ ਆਪਣੇ ਕਰ ਕਮਲਾਂ ਨਾਲ ਅੱਜ ਕਰਮਚਾਰੀਆਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਆ।
ਜੇ ਪਿਛਲੀਆਂ ਸਰਕਾਰਾਂ ਦੀ ਗੱਲ ਕੀਤੀ ਜਾਵੇ, ਕਰਮਚਾਰੀਆਂ ਦੀਆਂ ਮੰਗਾਂ ਜਿਹੜੀਆਂ ਉਹ ਨਹੀਂ ਸੀ ਮੰਗੀਆਂ ਜਾਂਦੀਆਂ, ਜਿਸ ਕਾਰਨ ਤੁਸੀਂ ਕਈ ਵਾਰ ਸੜਕਾਂ ਦੇ ਉੱਤੇ ਵੀ ਉਤਰੇ, ਲੇਕਿਨ ਇਹ ਸਰਕਾਰ ਦੇ ਵਿੱਚ ਜੇ ਵੇਖਿਆ ਜਾਵੇ ਤਾਂ ਹਾਲੇ ਤੱਕ ਕੋਈ ਉਹੋ ਜਿਹੀ ਗੱਲ ਨਹੀਂ ਕਿ ਪੂਰਾ ਭਰੋਸਾ ਸੀ।
ਦੇਖੋ ਜੀ, ਇਹ ਜਦੋਂ ਪਿਛਲੀਆਂ ਸਰਕਾਰਾਂ ਸੀ, ਲਗਾਤਾਰ ਕਰਮਚਾਰੀ ਧਰਨੇ ਲਗਾ ਰਹੇ ਆ ਔਰ ਲਗਾਤਾਰ ਧਰਨਿਆਂ ਤੋਂ ਬਾਅਦ ਜਦੋਂ ਕੋਈ ਸਿੱਟਾ ਨਹੀਂ ਨਿਕਲਿਆ ਤੇ ਜਦੋਂ ਕੋਈ MLA ਸਾਹਿਬ ਸਰਕਾਰਾਂ ਦੇ ਵਿੱਚ ਆਉਂਦੇ ਨੇ, ਇਹਨਾਂ ਨੇ ਆਸ਼ਵਾਸਨ ਦਿੱਤਾ ਔਰ ਅੱਜ ਸਾਨੂੰ ਲੱਗਦਾ ਹੈ ਕਿ ਜਿਹੜੀ ਸਾਡੀ ਮੰਗ ਵਾ, ਜਿਹੜੀ ਸਾਡੀ ਜੀਵਨ ਦੀ ਪਹਿਲ ਦੇ ਆਧਾਰ ਤੇ ਮੰਗ ਸੀ, ਜਿਹੜੇ ਬੱਚਿਆਂ ਦਾ ਸਾਡਾ ਭਵਿੱਖ ਸੀ, ਇੱਕ ਰੋਜ਼ਗਾਰ ਸੀ, ਅੱਜ ਉਹ ਸਰਕਾਰ ਨੇ ਮੰਗ ਲਿਆ ਵਾ। ਸਾਨੂੰ ਲੱਗਦਾ ਵਾ ਕਿ ਆਉਣ ਵਾਲੇ ਫਿਊਚਰ ਦੇ ਵਿੱਚ ਵੀ ਇਹ ਸਾਡੇ ਵਾਸਤੇ ਬੜੀ ਭਵਿੱਖ ਕਾਰਗਰ ਹੋਏਗੀ।
ਜਿੱਥੇ ਸਫਾਈ ਕਰਮਚਾਰੀਆਂ ਦੇ ਵਿੱਚ ਬਹੁਤ ਸਾਰੇ ਨੌਜਵਾਨ ਬਜ਼ੁਰਗ ਨੇ, ਉੱਥੇ ਨਾਲ ਹੀ ਲੇਡੀਜ਼ ਜਿਹੜੀਆਂ ਹੈਗੀਆਂ ਉਹਨਾਂ ਨੂੰ ਵੀ ਨਿਯੁਕਤੀ ਪੱਤਰ ਦੇ ਕੇ ਨਵਾਜ਼ਿਆ ਗਿਆ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਆ ਜੀ?
ਰਜਨੀ ਦੇਵੀ।
ਅੱਜ ਨਿਯੁਕਤੀ ਪੱਤਰ ਮਿਲਿਆ, ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਖੁਸ਼ੀ ਹੋਈ ਹੈ ਸਾਨੂੰ। ਸਾਨੂੰ 10 ਸਾਲ ਤੋਂ ਉਮੀਦ ਸੀ ਕਿ ਸਾਨੂੰ ਕੋਈ ਪੱਕੇ ਕਰੇਗਾ, ਪਰ ਸਾਡੇ ਮਾਨ ਸਾਹਿਬ ਉਹਨਾਂ ਨੇ ਸਾਨੂੰ, ਸ਼ੈਰੀ ਕਲਸੀ ਸਾਹਿਬ ਉਹਨਾਂ ਨੇ, MLA ਸਾਹਿਬ ਨੇ ਸਾਨੂੰ ਪੱਕੇ ਕੀਤਾ ਹੈ। ਤੇ ਕਾਫੀ ਦੇਰ ਤੋਂ ਅਸੀਂ ਉਮੀਦ ਲਾ ਕੇ ਬੈਠੇ ਹੋਏ ਸੀ। ਸਾਡੇ ਕੰਮ ਵੀ ਅਸੀਂ ਬਹੁਤ ਸੋਹਣਾ ਕਰਦੇ ਸੀ, ਪਰ ਸਾਨੂੰ ਕਮੇਟੀ ਘਰ ਆ ਕੇ ਦਰ ਦਰ ਆ ਕੇ ਸਾਨੂੰ ਠੋਕਰਾਂ ਖਾਣੇ ਪੈਂਦੀਆਂ ਸੀ। ਤੇ ਹੁਣ ਚਲੋ ਸਾਨੂੰ ਬਹੁਤ ਖੁਸ਼ੀ ਹੋਈ ਹੈ, ਸਾਨੂੰ ਪੱਕੇ ਕੀਤਾ ਉਹਨਾਂ ਨੇ। ਸਾਡੇ ਸਾਰਾ ਹੀ ਰੀਝ ਉਹਨਾਂ ਨੇ ਲਾਹ ਦਿੱਤੀ ਹੈ। ਅਸੀਂ ਉਹਨਾਂ ਦੇ ਅਹਿਸਾਨਮੰਦ ਹੈਗੇ ਆ। ਕੱਲ੍ਹ ਨੂੰ ਸਾਨੂੰ ਅੱਗੇ ਵੀ ਇਸ ਤੋਂ ਵੱਧ ਵੀ ਸਾਨੂੰ ਜੋ ਵੀ ਕਰਨਾ ਪਏਗਾ ਉਹਨਾਂ ਵਾਸਤੇ, ਕੰਮ ਕਾਰ ਜੋ ਵੀ ਹੈ, ਅਸੀਂ ਆਪਣੇ ਸਿੱਦਕ ਨਾਲ ਕਰਾਂਗੇ, ਲਗਨ ਨਾਲ ਕਰਾਂਗੇ।
ਜਿਸ ਤਰ੍ਹਾਂ ਤੁਸੀਂ ਤੇ ਖੁਸ਼ ਹੈਗੇ ਹੋ, ਤੁਹਾਡੇ ਪਰਿਵਾਰਕ ਮੈਂਬਰ ਜਿਹੜੇ ਕਿੰਨੇ ਖੁਸ਼ ਹੈ?
ਹਾਂਜੀ, ਉਹ ਸਾਡੇ ਨਾਲ ਜ਼ਿਆਦਾ ਖੁਸ਼ ਹੈ ਕਿਉਂਕਿ ਉਹਨਾਂ ਨੇ ਸਾਡੇ ਨਾਲ ਜ਼ਿਆਦਾ ਉਮੀਦਾਂ ਲਾਈ ਦੀਆਂ ਸੀਗੀਆਂ। ਉਹਨਾਂ ਨੇ ਜਦੋਂ ਅਸੀਂ ਘਰ ਜਾਣਾ, ਜਦੋਂ ਅਸੀਂ ਕਮੇਟੀ ਘਰੋਂ ਆਉਣਾ ਕਿ ਸਾਨੂੰ ਕੰਮ ਨਹੀਂ ਕੋਈ ਹੁੰਦਾ ਪਿਆ, ਉਹਨਾਂ ਨੇ ਦੇਖ ਕੇ ਕਹਿਣਾ ਕਿ ਮੰਮੀ ਕੋਈ ਨਹੀਂ, ਕੰਮ ਹੋ ਜਾਏਗਾ। ਮੇਰੇ ਹਸਬੰਡ ਨੇ ਕਹਿਣਾ ਕੋਈ ਗੱਲ ਨਹੀਂ, ਕੰਮ ਆਪੇ ਹੋ ਜਾਏਗਾ ਤੁਹਾਡੇ, ਤੁਸੀਂ ਪੱਕੇ ਹੋ ਜਾਓਗੇ। ਕਿੰਨੀ ਦੇਰ ਤੋਂ ਲਾਰਾ ਲੱਗੇ ਦਾ ਸੀ ਸਾਨੂੰ। ਸਾਡੇ ਮਾਨ ਸਾਹਿਬ ਉਹਨਾਂ ਨੇ ਸਾਨੂੰ ਇਹ ਸਾਰੀ ਉਮੀਦ ਜਗਾਈ ਹੈ ਤੇ ਅਸੀਂ ਹੁਣ ਪੱਕੇ ਹੋਏ ਆ। ਸਾਡੇ ਪਰਿਵਾਰ ਵਾਲੇ ਸਾਰੇ ਬਹੁਤ ਖੁਸ਼ ਹੈਗੇ ਆ।
ਜਿਸ ਤਰ੍ਹਾਂ ਕਹਿੰਦੇ ਆ ਕਿ ਜਨਾਨੀਆਂ ਨੇ ਘਰ ਚਲਾਉਣਾ ਹੁੰਦਾ ਤੇ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਅੱਜ ਇਹਨਾਂ ਨੂੰ ਰੋਜ਼ਗਾਰ ਮਿਲ ਗਿਆ ਵਾ। ਇਹਨਾਂ ਦੇ ਚਿਹਰਿਆਂ ਤੇ ਸੋ ਖੁਸ਼ੀ ਵੇਖ ਸਕਦੇ ਹੋ ਕਿ ਕਿੰਨੀ ਖੁਸ਼ੀ ਹੈ ਝਲਕ ਰਹੀ ਹੈ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਕੁਮਾਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।